ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 7 ਫਰਵਰੀ ਦਿਨ ਬੁੱਧਵਾਰ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਆਪਾਂ ਨਵਾਡਾ ਦੇ ਵਿੱਚ ਜਿਹੜੀ ਇਸ ਵੇਲੇ ਪ੍ਰਾਇਮਰੀਜ਼ ਹੋ ਕੇ ਹਟੀਆਂ ਉਹਦੇ ਬਾਰੇ। ਨਿੱਕੀ ਹੇਲੀ ਉੱਥੇ ਇਕੱਲੇ ਹੀ ਸੀ ਉਮੀਦਵਾਰ ਰਿਪਬਲਿਕਨ ਵੱਲੋਂ, ਕੀ ਗੱਲਬਾਤ ਹੋਈ। ਦੂਜੀ ਗੱਲਬਾਤ ਆਪਾਂ ਕਰਨੀ, ਇੱਕ ਮਾਸ ਸ਼ੂਟਿੰਗ ਹੋਈ ਸੀ ਤੇ ਉਸ ਨੌਜਵਾਨ ਦੀ ਮਾਂ ਦੇ ਉੱਪਰ ਦੋਸ਼ ਲਾਏ ਗਏ ਆ। ਬੱਚਾ ਪਹਿਲਾਂ ਜੇਲ੍ਹ 'ਚ ਆ, ਮਾਂ ਦੇ ਉੱਤੇ ਵੀ ਦੋਸ਼ ਲੱਗੇ ਆ। ਤੀਜੀ ਗੱਲਬਾਤ Artificial Intelligence ਦੀ ਕਰਨੀ ਹੈ, ਜਿਹਦੇ ਵਿੱਚ Recycling ਦੇ ਲਈ ਹੁਣ Artificial Intelligence computer ਦੀ ਵਰਤੋਂ ਕੀਤੀ ਜਾ ਰਹੀ ਹੈ ਵੀ ਜਿਹੜਾ ਪਲਾਸਟਿਕ ਇੱਕ ਪਾਸੇ ਤੇ ਬਾਕੀ ਕਚਰਾ ਇੱਕ ਪਾਸੇ। ਚਾਈਲਡ ਲੇਬਰ ਦਾ ਮਾਮਲਾ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਵਿਅਕਤੀ ਟੈਨੇਸੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਬਾਰਡਰ ਦੇ ਉੱਤੇ ਬੰਦੂਕ ਲੋਡ ਕਰਕੇ ਵਾਰਦਾਤ ਕਰਨ ਜਾ ਰਿਹਾ ਸੀ। ਤੇ ਇਹ ਗੱਲਬਾਤ ਕਰਨੀ ਹੈ ਮੋਟਾਪਾ ਘਟਾਉਣ ਵਾਲੀਆਂ ਦਵਾਈਆਂ ਦੇ ਬਾਰੇ। ਕਈ ਕੰਪਨੀਆਂ ਜਿਹੜੀਆਂ ਇਸ ਦੌੜ ਦੇ ਵਿੱਚ ਸ਼ਾਮਲ ਹੋ ਰਹੀਆਂ ਇਸ ਵੇਲੇ ਓਜ਼ੈਂਪਿਕ ਤੋਂ ਬਾਅਦ। ਸਭ ਤੋਂ ਪਹਿਲੀ ਗੱਲਬਾਤ ਇਸ ਵੇਲੇ ਕਿ ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀ ਚੋਣ ਇਸ ਸਾਲ ਹੋਣੀ ਹੈ। ਉਸ ਚੋਣ ਦੇ ਲਈ ਪਹਿਲਾਂ ਦੋਵਾਂ ਪਾਰਟੀਆਂ ਉਮੀਦਵਾਰਾਂ ਦੀ ਤਿਆਰੀ ਕਰ ਰਹੀਆਂ, ਉਮੀਦਵਾਰਾਂ ਦੀ ਚੋਣ ਹੋ ਰਹੀ ਆ ਤੇ ਜਿਹੜਾ ਰਿਪਬਲਿਕਨ ਆ ਇਹਨਾਂ ਦੇ ਪਾਸੇ ਦੋ ਹੀ ਉਮੀਦਵਾਰ ਇਸ ਵੇਲੇ ਬਚੇ ਆ, ਇੱਕ ਨਿੱਕੀ ਹੇਲੀ ਤੇ ਦੂਜੇ ਡੋਨਲਡ ਟਰੰਪ। ਡੋਨਲਡ ਟਰੰਪ ਦਾ ਨਾਂ ਨਵਾਡਾ ਨੇ ਪਹਿਲਾਂ ਹੀ ਬਾਹਰ ਕੱਢ ਦਿੱਤਾ ਸੀ, ਕਿਉਂਕਿ ਕਈ ਕੇਸਾਂ ਦੇ ਮਾਮਲੇ ਦੇ ਵਿੱਚ ਉਹ ਕਹਿੰਦੇ ਸੀ ਵੀ ਡੋਨਲਡ ਟਰੰਪ ਸਾਡੇ ਵੱਲੋਂ ਤੇ ਉਮੀਦਵਾਰ ਹੋ ਹੀ ਨਹੀਂ ਸਕਦਾ, ਅਸੀਂ ਨਹੀਂ ਮੰਨਦੇ। ਇਸ ਕਰਕੇ ਉਹਨੇ ਬੈਲਟ ਦੇ ਉੱਤੇ ਨਾਂ ਹੀ ਨਹੀਂ ਪਾਇਆ ਤੇ ਰਹਿ ਗਏ ਇਕੱਲੇ ਨਿੱਕੀ ਹੇਲੀ। ਹੁਣ ਕੁਦਰਤੀ ਤੌਰ ਦੇ ਉੱਤੇ ਸੀਗਾ ਵੀ ਇੱਥੇ ਇਹਨਾਂ ਨੂੰ ਡੋਨਲਡ ਟਰੰਪ ਨੂੰ ਵੱਡਾ ਝਟਕਾ ਲੱਗਣਾ ਆ ਤੇ ਨਿੱਕੀ ਹੇਲੀ ਜਿਹੜੀ ਆ ਉਹ ਜਿੱਤ ਜਾਣੀ ਆ, ਜਾਂ ਇੱਦਾਂ ਕਹਿ ਲਓ ਵੀ ਜਿਹੜੇ ਡੈਲੀਗੇਟਸ ਆਉਣੇ ਆ ਉੱਥੇ। ਤੇ ਹਾਲਾਂਕਿ ਪਹਿਲਾਂ ਲੋਕ ਕਹਿੰਦੇ ਸੀ ਨਵਾਡਾ ਦੀ ਇਲੈਕਸ਼ਨ ਦੇ ਵਿੱਚ ਬੈਲਟ ਦੇ ਉੱਤੇ ਇਹਨਾਂ ਦਾ ਨਾਂ ਨਾ ਹੋਣ ਦੇ ਨਾਲ ਡੋਨਲਡ ਟਰੰਪ ਦਾ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ, ਤੇ ਹੋਇਆ ਇੱਥੇ ਬੜਾ ਅਜੀਬ ਕੰਮ ਹੋਇਆ ਕਿ ਜਿਹੜੀਆਂ ਵੋਟਸ ਨੇ ਕੱਲ੍ਹ ਪਈਆਂ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀਜ਼ ਨਵਾਡਾ ਦੇ ਵਿੱਚ, ਉਹਨਾਂ ਦੇ ਵਿੱਚ ਸਾਬਕਾ ਜਿਹੜੀ UN ambassador ਨਿੱਕੀ ਹੇਲੀ ਆ, ਇੱਕੋ ਹੀ ਇੱਕ ਮੇਜਰ ਕੈਂਡੀਡੇਟ ਸੀ ਬੈਲਟ ਦੇ ਉੱਤੇ ਜਿਹੜੀ ਰੇਸ ਦੇ ਵਿੱਚ ਹੈਗੀ ਆ। ਨਵਾਡਾ ਵੋਟਰਸ ਨੇ ਕੀਤਾ ਕੀ ਆ, ਬੈਲਟ ਬਾਕਸ ਦੇ ਵਿੱਚ ਇੱਕ ਤਰੀਕੇ ਨਾਲ ਪ੍ਰੋਟੈਸਟ ਕੀਤਾ। ਇੱਕ ਉਹਦੇ ਉੱਤੇ ਨਾ ਲਿਖਿਆ ਹੁੰਦਾ ਵੀ ਮੰਨ ਲਓ 5-4 ਉਮੀਦਵਾਰ ਵੀ ਹੁੰਦੇ ਤਾਂ 5-4 ਉਮੀਦਵਾਰ ਦੇ ਵਿੱਚੋਂ ਵੀ ਮੰਨ ਲਓ ਉੱਥੇ ਰੌਨ ਡਿਸੈਂਟਿਸ ਹੁੰਦਾ, ਨਿੱਕੀ ਹੇਲੀ, ਵਿਵੇਕ ਰਾਮਾਸਵਾਮੀ ਜਾਂ ਹੋਰ ਸਾਰੇ ਹੁੰਦੇ, ਤੇ ਉਹਨਾਂ ਤੋਂ ਬਾਅਦ ਇੱਕ ਥੱਲੇ ਉਹਨਾਂ ਨੇ ਲਿਖਿਆ ਹੁੰਦਾ ਨਨ ਆਫ these candidates, ਵੀ ਜਿੰਨੇ ਉੱਪਰ ਨਾਂ ਹੈਗੇ ਮੈਂ ਇਹਨਾਂ ਚੋਂ ਕਿਸੇ ਨੂੰ ਵੀ ਨਹੀਂ ਵੋਟ ਪਾਉਂਦਾ। ਹੁਣ ਉੱਥੇ ਤਾਂ ਹੈ ਹੀ ਕੋਈ ਨਹੀਂ ਸੀ, ਸਿਰਫ ਨਿੱਕੀ ਹੇਲੀ ਆ ਜਿਹੜੀ ਮੇਜਰ, ਤੇ ਦੂਜੇ ਨੰਬਰ ਦੇ ਉੱਤੇ ਉਹਨਾਂ ਨੇ ਲਿਖਿਆ ਆ ਨਨ ਆਫ these candidates. ਤੇ ਹੋਇਆ ਉਹਨਾਂ ਦੇ ਵਿੱਚ ਇਹ ਆ ਕਿ ਲੋਕਾਂ ਨੇ, ਜਿੰਨੇ ਲੋਕਾਂ ਨੇ ਨਿੱਕੀ ਹੇਲੀ ਨੂੰ ਵੋਟ ਪਾਈ ਆ, ਉਹਨਾਂ ਤੋਂ ਦੁੱਗਣਿਆਂ ਨੇ ਦੂਜੇ ਪਾਸੇ ਪਾਈ ਆ।
ਨਨ ਆਫ these candidates, ਵੀ ਅਸੀਂ ਕਿਸੇ ਨੂੰ ਵੀ ਨਹੀਂ ਪਸੰਦ ਕਰਦੇ। ਮਤਲਬ ਉੱਥੇ ਨਿੱਕੀ ਹੇਲੀ ਆ, ਇਹਦਾ ਮਤਲਬ ਅਸੀਂ ਨਿੱਕੀ ਹੇਲੀ ਨੂੰ ਨਹੀਂ ਪਸੰਦ ਕਰਦੇ। ਤੇ ਜੇ ਉਹ ਨਿੱਕੀ ਹੇਲੀ ਨੂੰ ਨਹੀਂ ਪਸੰਦ ਕਰਦੇ ਤੇ ਪਸੰਦ ਕਿਹਨੂੰ ਕਰਦੇ ਆ? ਉਹ ਗੱਲ ਬੜੀ ਸਪਸ਼ਟ ਸੀ ਕਿ ਡੋਨਲਡ ਟਰੰਪ ਨੂੰ, ਕਿਉਂਕਿ ਡੋਨਲਡ ਟਰੰਪ ਦਾ ਨਾਮ ਬੈਲਟ ਦੇ ਉੱਤੇ ਨਹੀਂ ਸੀ। ਪਰ ਇਹ ਆਪਣੇ ਆਪ ਦੇ ਵਿੱਚ ਬੜੀ ਇੱਕ ਨਮੋਸ਼ੀ ਵਾਲੀ ਗੱਲ ਵੀ ਨਿੱਕੀ ਹੇਲੀ ਲਈ ਮੰਨੀ ਜਾ ਰਹੀ ਹੈ। ਮੰਨਿਆ ਤੇ ਜਾ ਰਿਹਾ ਵੀ ਹੁਣ ਲਗਭਗ ਤੈਅ ਆ, ਨਿੱਕੀ ਹੇਲੀ ਨੂੰ ਜਿਹੜਾ ਦੌੜ ਦੇ ਵਿੱਚੋਂ ਬਾਹਰ ਹੋ ਜਾਣਾ ਚਾਹੀਦਾ ਤੇ ਡੋਨਲਡ ਟਰੰਪ ਨੂੰ ਮਤਲਬ ਅੱਗੇ ਚੱਲਣਾ ਚਾਹੀਦਾ। ਤੇ ਜਦੋਂ ਇਹ ਸਾਰੀਆਂ ਸਟੇਟਾਂ ਦੇ ਵਿੱਚ ਪ੍ਰਾਇਮਰੀਜ਼, ਕਾਕਸਸ ਹੋ ਜਾਂਦੇ ਆ, ਉਹਦੇ ਤੋਂ ਬਾਅਦ ਡੈਲੀਗੇਟ ਚੁਣੇ ਜਾਂਦੇ ਆ ਤੇ ਫਿਰ ਜਦੋਂ ਇੱਕ ਫਾਈਨਲ ਮੀਟਿੰਗ ਹੋਊਗੀ, ਉਹਦੇ ਵਿੱਚ ਜਾ ਕੇ ਉਹ ਡੈਲੀਗੇਟ ਜਿਹੜੇ ਆ ਉਹ ਆਪਣਾ ਡਿਕਲੇਅਰ ਕਰ ਦੇਣਗੇ, ਜਿੱਦਾਂ ਪਹਿਲਾਂ ਰੌਨ ਡਿਸੈਂਟਿਸ ਹਟ ਗਿਆ ਵੀ ਮੈਂ ਇਸ ਦੌੜ ਦੇ ਵਿੱਚ ਸ਼ਾਮਲ, ਜਿਹੜੀ ਦੌੜ ਦੇ ਵਿੱਚੋਂ ਬਾਹਰ ਹੋ ਰਹੇ ਆ। ਤੇ ਹੁਣ ਨਿੱਕੀ ਹੇਲੀ ਬਾਰੇ ਇਹ ਮੰਨਿਆ ਜਾ ਰਿਹਾ ਵੀ ਇਹਨਾਂ ਨੂੰ ਫਿਰ ਦੌੜ ਦੇ ਵਿੱਚੋਂ ਹਟ ਜਾਣਾ ਚਾਹੀਦਾ। ਪਰ ਇਹ ਲੱਗਦਾ ਕਿ ਜਦੋਂ ਤੱਕ ਸਾਊਥ ਕੈਰੋਲੀਨਾ, ਜਿਹੜੀ ਇਹਨਾਂ ਦੀ ਆਪਣੀ ਸਟੇਟ ਆ, ਉੱਥੇ ਤੱਕ ਜਦੋਂ ਤੱਕ ਇਲੈਕਸ਼ਨ ਜਾਊਗੀ ਮਹੀਨੇ ਕੁ ਦੇ ਐਂਡ ਦੇ ਵਿੱਚ, ਉੱਥੇ ਤੱਕ ਇਹ ਦੌੜ ਦੇ ਵਿੱਚ ਰਹਿਣਗੇ ਤੇ ਬਾਅਦ ਦੇ ਵਿੱਚ ਪਰੇ ਹੋ ਜਾਣਗੇ। ਹੁਣ 31% ਲੋਕਾਂ ਨੇ ਨਿੱਕੀ ਹੇਲੀ ਨੂੰ ਵੋਟ ਪਾਈ ਹੈ ਇੱਥੇ। ਲੋਕਾਂ ਨੇ ਮਤਲਬ ਜਿਹੜੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ, ਜਿਹੜੇ ਇਹਨਾਂ ਦੇ ਵੋਟ, ਜਿਹੜੇ ਇਹਨਾਂ ਦੇ ਸਪੋਰਟਰ ਨੇ ਜਾਂ ਇਹਨਾਂ ਦੇ ਮੈਂਬਰ ਨੇ। ਦੂਜੇ ਪਾਸੇ ਜਿਹੜੇ 61% ਜਿਹੜੇ ਹੈਗੇ ਨੇ ਇਹ ਮੈਂਬਰ, ਇਹਨਾਂ ਨੇ ਉਲਟ ਵੋਟ ਪਾਈ ਆ ਵੀ ਨਨ ਆਫ these candidates, ਵੀ ਅਸੀਂ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਦੱਸੀ ਜਾ ਰਹੀ ਆ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਬੈਲਟ ਦੇ ਉੱਤੇ ਨਹੀਂ ਆ। ਗਵਰਨਰ ਜੋ ਲੰਬੈਰਡੋ, ਨਵਾਡਾ ਦੇ ਰਿਪਬਲਿਕਨ ਚੀਫ ਐਗਜ਼ੀਕਿਊਟਿਵ ਐਂਡੋਰਸਮੈਂਟ ਜਿਹੜੇ ਹੈਗੇ ਆ, ਉਹਨਾਂ ਨੇ ਟਰੰਪ ਨੂੰ ਐਂਡੋਰਸ ਕੀਤਾ। ਤੇ ਜਿਹੜਾ ਇਸ ਮਾਮਲੇ ਦੇ ਵਿੱਚ ਜਿਹੜੀ ਬੈਲਟ ਦੇ ਉੱਤੇ ਤੇ ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਜਿੱਤ ਤੇ ਉੱਥੋਂ ਨਿੱਕੀ ਹੇਲੀ ਗਈ ਹੈ, ਪਰ ਜਿੱਤ ਵੀ ਹਾਰ ਵਰਗੀ ਦੱਸੀ ਜਾ ਰਹੀ ਆ। ਤੇ ਜਿਹਦੇ ਵਿੱਚ ਕਿ ਇਹਨਾਂ ਨੇ ਪਹਿਲਾਂ ਇੱਕ none of these candidates the option Bhai C election ballot ਦੇ ਉੱਤੇ ਲਗਭਗ 50 ਸਾਲ ਪਹਿਲਾਂ। ਜਿਹੜੀ ਚੋਇਸਸ ਆ ਉਹ ਹਜੇ ਵੀ ਸੀਗੀ ਵੋਟਰਸ ਦੇ ਵਿੱਚ ਤੇ ਵੋਟਰ ਨੇ ਆਪਣੇ ਹਿਸਾਬ ਦੇ ਨਾਲ ਇਹ ਚੋਇਸ ਕੀਤੀ ਆ। ਤੇ ਮਤਲਬ ਜੇ ਨੋ ਵਨ ਦੇ ਪਾਸੇ ਨੂੰ ਇਹ ਚਲੇ ਜਾਵੇ ਤੇ ਇਹਦੇ ਨਾਲ ਲਗਭਗ ਦੁੱਗਣੇ ਹੋ ਜਾਣ ਇਹ ਜਿਹੜੇ ਡੈਲੀਗੇਟਸ ਜਿਹੜੇ ਉਹਦੇ ਨਾਲੋਂ, ਨਿੱਕੀ ਹੇਲੀ ਨਾਲੋਂ, ਤਾਂ ਜਿਹੜੇ ਕਿ ਦੋਵਾਂ ਦੇ ਵਿੱਚੋਂ ਇੱਕ ਹੀ ਕੈਂਡੀਡੇਟ ਬਚੀ ਆ ਕੰਟੈਸਟ ਦੇ ਵਿੱਚ, ਤਾਂ ਇਹ ਆਪਣੇ ਆਪ ਦੇ ਵਿੱਚ ਨਵੀਂ ਗੱਲ ਆ। 42,000 ਜਿਹੜੇ ਨਵਾਡਾ ਰਿਪਬਲਿਕਨ ਨੇ ਉਹ ਬਾਹਰ ਆਏ ਵੋਟ ਪਾਉਣ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਜਿਹੜੀ ਕੰਟੈਸਟ ਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਜਿਹੜਾ ਨੋ ਵਨ ਪਿਕ ਕੀਤਾ ਵੀ ਅਸੀਂ ਜਿਹੜਾ ਹੁਣ no one on the ballot means ਕਿ ਨੋ ਵਨ ਮੀਨਸ ਡੋਨਲਡ ਟਰੰਪ। ਇਸ ਚੀਜ਼ ਨੇ ਆਪਣੇ ਆਪ ਦੇ ਵਿੱਚ ਹੁਣ ਇੱਕ ਜਿਹੜੀ ਰੇਸ ਦੇ ਵਿੱਚ ਮਹੱਤਵਪੂਰਨ ਤਬਦੀਲੀ ਲਿਆਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਨਿੱਕੀ ਹੇਲੀ ਜਲਦੀ, ਜਦੋਂ ਹੀ ਸਾਊਥ ਕੈਰੋਲੀਨਾ ਉਹਨਾਂ ਦੇ ਸਟੇਟ ਦੇ ਵਿੱਚੋਂ ਲੰਘਦੀ ਇਲੈਕਸ਼ਨਸ, ਤਾਂ ਉਹਦੇ ਫਿਰ ਅਨਾਉਂਸਮੈਂਟ ਕਰ ਦੇਣਗੇ ਕਿ ਇਹਨਾਂ ਦੇ ਹੱਕ ਦੇ ਵਿੱਚੋਂ ਬੈਠ ਗਏ ਆ।
ਅਗਲੀ ਗੱਲ ਦੋਸਤੋ, ਇੱਕ ਮਾਸ ਸ਼ੂਟਿੰਗ ਹੋਈ ਸੀ ਆਕਸਫੋਰਡ ਹਾਈ ਸਕੂਲ ਦੇ ਵਿੱਚ ਤੇ ਉਸ ਮਾਮਲੇ ਦੇ ਵਿੱਚ ਹੁਣ ਇੱਕ ਅਦਾਲਤ ਨੇ ਆਪਣਾ ਫੈਸਲਾ ਦਿੱਤਾ ਆ। ਪੌਂਟੀਐਕ ਮਿਸ਼ੀਗਨ ਦੇ ਵਿੱਚ ਇਹ ਘਟਨਾ ਵਾਪਰੀ ਸੀ, ਜਿਹੜੀ ਓਕਲੈਂਡ ਕਾਉਂਟੀ ਦੀ ਜਿਊਰੀ ਨੇ ਕੱਲ ਮੰਗਲਵਾਰ ਨੂੰ ਇਹ ਫੈਸਲਾ ਦਿੱਤਾ। ਬੜੀ ਇਮੋਸ਼ਨਲ ਇਹ ਹੀਅਰਿੰਗ ਸੀਗੀ, ਕੇਸ ਚੱਲਿਆ 2 ਹਫ਼ਤੇ ਲਗਾਤਾਰ ਇਹ ਅਦਾਲਤ ਦੇ ਵਿੱਚ ਕਾਰਵਾਈ ਚੱਲਦੀ ਰਹੀ ਹੈ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਨਿਆਣੇ ਨੇ, ਜਿਹੜਾ ਬੱਚੇ ਨੇ ਐਕਸ਼ਨ ਕੀਤਾ, ਜਿਹੜਾ ਇੱਕ ਸ਼ੂਟਿੰਗ ਕੀਤੀ, ਕੁਝ ਲੋਕਾਂ ਨੂੰ ਮਾਰ ਦਿੱਤਾ, ਕਈਆਂ ਨੂੰ ਜ਼ਖਮੀ ਕਰ ਦਿੱਤਾ, 2021 ਦੀ ਘਟਨਾ ਆ। ਇਸ ਮਾਮਲੇ ਦੇ ਵਿੱਚ ਅਦਾਲਤ ਨੇ ਕਿਹਾ ਵੀ ਮਾਂ ਦੋਸ਼ੀ ਆ, ਮਾਂ-ਬਾਪ ਦੋਵੇਂ ਦੋਸ਼ੀ ਨੇ ਇਸ ਮਾਮਲੇ ਦੇ ਵਿੱਚ। ਜਿਊਰੀ ਜਿਹੜੀ ਆ ਜਾਣ ਜਿਹੜਾ ਉਹਨਾਂ ਨੇ 11 ਘੰਟੇ ਦੀ ਇਹ ਗੱਲਬਾਤ ਸੀਗੀ ਤੇ ਇਹਦੇ ਤੋਂ ਬਾਅਦ ਇਹ ਉਹਨਾਂ ਨੇ ਫੈਸਲਾ ਕੀਤਾ ਤੇ 4 ਕਾਊਂਟਸ ਆਫ ਇਨਵੋਲੰਟਰੀ ਮੈਨਸਲਾਟਰ ਇਹਦੇ ਚਾਰਜੇਸ ਲਾਏ ਆ ਤੇ ਜਿਹੜੇ ਚਾਰ ਜਣੇ ਮਾਰੇ ਗਏ ਸੀਗੇ ਉੱਥੇ ਜੁਲੀਆਨਾ ਦੇ ਵਿੱਚ, 14 ਸਾਲ ਦੀ ਉਮਰ ਸੀ, ਟੇਟ ਮਾਇਰ 16 ਸਾਲ ਦੀ ਉਮਰ ਸੀ, ਇਸੇ ਤਰ੍ਹਾਂ ਮੈਡੀਸਨ ਬੈਂਡਵਿਨ ਦੀ 17 ਸਾਲ ਉਮਰ ਸੀ ਤੇ ਜਸਟਨ ਸ਼ਿਲਿੰਗ ਦੀ 17 ਸਾਲ ਉਮਰ ਸੀ। ਕਰੰਬਲੀ ਜਿਹੜੀ ਆ, ਉਹ ਜਿਹੜੀ ਮਦਰ ਸੀ ਉਹਦੀ, ਉਹਨੇ ਗੰਨ ਲਿਆਂਦੀ 4 ਦਿਨ ਪਹਿਲਾਂ, ਇਹ ਸ਼ੂਟਿੰਗ ਤੋਂ ਪਹਿਲਾਂ ਕ੍ਰਿਸਮਸ ਦਾ ਗਿਫਟ ਲਿਆ ਕੇ ਉਹਨੂੰ ਦਿੱਤਾ ਤੇ ਮਤਲਬ ਮਾਸ ਸ਼ੂਟਿੰਗ ਦੇ ਵਿੱਚ ਕਹਿ ਲਓ ਕਿ ਪਹਿਲੀ ਵਾਰ ਕਿਸੇ ਪੇਰੈਂਟ ਦੇ ਉੱਤੇ ਇੱਦਾਂ ਸੀਰੀਅਸ ਚਾਰਜ ਲੱਗੇ ਆ। ਇਹਦਾ ਜਿਹੜੀ ਕਰੰਬਲੀ ਇਹਦੀ ਮਦਰ ਸੀ, ਇਹਦਾ ਹਸਬੈਂਡ ਜੇਮਸ 47 ਸਾਲ ਉਮਰ ਆ, ਇਹੀ ਚਾਰਜ ਉਹਦੇ ਉੱਤੇ ਲੱਗਿਆ ਤੇ ਮਾਰਚ ਦੇ ਵਿੱਚ ਉਹਦਾ ਟਰਾਇਲ ਹੋਣਾ ਆ। ਇਹਦਾ 15 ਸਾਲਾਂ ਦਾ ਇਹਨਾਂ ਦਾ ਜਿਹੜਾ ਮੁੰਡਾ ਆ, ਉਹਨੂੰ ਇਹਨਾਂ ਨੇ ਬੰਦੂਕ ਜਿਹੜੀ ਲਿਆ ਕੇ ਦਿੱਤੀ ਤੇ ਉਹ ਆਕਸਫੋਰਡ ਹਾਈ ਸਕੂਲ ਦੇ ਵਿੱਚ ਨਵੰਬਰ 30 2021 ਨੂੰ ਲੈ ਕੇ ਗਿਆ ਸੀ। ਉੱਥੇ ਜਾ ਕੇ ਉਹਨੇ 4 ਜਣਿਆਂ ਨੂੰ ਮਾਰ ਦਿੱਤਾ ਤੇ 7 ਜਣਿਆਂ ਨੂੰ ਜ਼ਖਮੀ ਕੀਤਾ ਤੇ ਉਹਦੇ ਵਿੱਚ ਗਿਲਟੀ ਪਲੀ ਕੀਤਾ ਗਿਆ ਉਹਨੂੰ, 2 ਦਰਜਨ ਚਾਰਜੇਸ ਉਹਦੇ ਤੇ ਲੱਗੇ ਤੇ ਉਹਨੂੰ ਜੇਲ੍ਹ ਦੀ ਸਜ਼ਾ ਹੋ ਗਈ ਦਸੰਬਰ ਦੇ ਵਿੱਚ ਲਾਈਫ ਦੀ ਵਿਦਆਊਟ ਪੈਰੋਲ ਵੀ, ਉਹਨੂੰ ਜ਼ਮਾਨਤ ਵੀ ਨਹੀਂ ਮਿਲਣੀ। ਇਹ ਜਿਹੜਾ ਸੀਗਾ ਕੇਸ ਜੈਨੀਫਰ ਦੇ ਅਗੇਂਸਟ ਤੇ ਜੇਮਸ ਕਰੰਬਲੀ ਦੇ, ਇਹ ਪ੍ਰੋਸੀਕਿਊਟਰ ਦੇ ਸਾਹਮਣੇ ਸੀਗੇ ਤੇ ਜਿਹੜੇ ਪੇਰੈਂਟਸ ਦੋਵੇਂ ਸੀਗੇ ਉਹਨਾਂ ਦੇ ਉੱਤੇ, ਤੇ ਇਹਦੇ ਵਿੱਚ ਉਹਨਾਂ ਨੇ ਉਹਨੂੰ ਐਜ਼ ਅ ਅਡਲਟ ਟਰੀਟ ਕਰਕੇ ਤੇ ਇਹ ਚਾਰਜੇਸ ਲਾਏ ਆ ਕਿ ਜਿਹੜੀ ਕੇਸ ਤਰੀਕੇ ਦੇ ਨਾਲ ਉਹਨੇ ਲਿਆ ਕੇ ਤੇ ਉਹ ਉਸ ਕਤਲ ਮੁੰਡੇ ਨੇ ਕੀਤੇ ਆ, 4 ਬੰਦੇ ਨਿਆਣੇ ਜਿਹੜੇ ਉਹ ਮੁੰਡੇ ਨੇ ਮਾਰੇ ਆ, ਪਰ ਇਹਦੇ ਚਾਰਜੇਸ ਇਹਦਾ ਐਕਸ਼ਨ ਦੇ ਪਿੱਛੇ ਸਰਕਾਰ ਕੇ ਜਿਹੜਾ ਅਦਾਲਤ ਕਹਿੰਦੀ ਆ ਕਿ ਜ਼ਿੰਮੇਵਾਰੀ ਉਹਦੀ ਜਿਹੜੀ ਮਦਰ ਦੀ, ਤੇ ਮਦਰ ਦੀ ਉਹਨਾਂ ਨੇ ਕਿਹਾ, ਫਾਦਰ ਦੀ ਹਜੇ ਜਿਹੜੀ ਸੁਣਵਾਈ ਹੋਣੀ ਆ। ਇਹ ਆਪਣੇ ਆਪ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਮਾਮਲਾ ਸੀ ਕਿ ਜੇ ਬੱਚਾ ਇਹ ਕੰਮ ਕਰਦਾ ਤੇ ਜੇ ਉਹਦੇ ਘਰਦਿਆਂ ਨੇ ਉਹਨੂੰ ਲਿਆ ਕੇ ਪਹਿਲਾਂ ਗੰਨ ਦਿੱਤੀ ਹੈ ਤੇ ਉਸੇ ਗੰਨ ਦੇ ਨਾਲ ਉਹ ਇਹ ਕਾਰਵਾਈ ਕਰਦਾ ਤੇ ਇਹਦੇ ਵਿੱਚ ਜ਼ਿੰਮੇਵਾਰੀ ਘਰਦਿਆਂ ਦੀ ਬਰਾਬਰ ਬਣਦੀ ਹੈ। ਆਕਸਫੋਰਡ ਸ਼ੂਟਿੰਗ 2021 ਦੇ ਵਿੱਚ ਹੋਈ ਸੀ ਤੇ ਜਿਹੜੀਆਂ ਬਹੁਤ ਖਤਰਨਾਕ ਮਾਸ ਸ਼ੂਟਿੰਗਸ ਅਮਰੀਕਾ ਦੇ ਵਿੱਚ ਵਾਪਰਦੀਆਂ ਉਹਨਾਂ ਦੇ ਵਿੱਚੋਂ ਇਹ ਇੱਕ ਦੱਸੀ ਗਈ ਸੀ।
ਅਗਲੀ ਗੱਲਬਾਤ ਦੋਸਤੋ Recycling ਬਾਰੇ। Recycling ਬਹੁਤ ਔਖੀ ਆ। ਬਹੁਤੇ ਅਮਰੀਕਨ ਜਿਹੜੇ ਨੇ ਉਹ ਇਸ ਕਹਾਣੀ ਨੂੰ ਨਹੀਂ ਜਾਣਦੇ ਕਿ Recycling ਬਿਨਸ ਦੇ ਵਿੱਚ ਕਿੱਦਾਂ ਸਾਰਾ ਕੁਝ ਹੁੰਦਾ ਆ। ਜਦੋਂ ਤੁਸੀਂ ਗੈਸ ਕਰਦੇ ਆ ਤੇ ਉਹ ਗੈਸ ਵੀ ਕਈ ਵਾਰੀ ਗਲਤ ਹੋ ਜਾਂਦੇ ਆ। ਯੂਨਾਈਟਿਡ ਸਟੇਟਸ ਦੇ ਵਿੱਚ ਕਈ ਮਤਲਬ ਮਿਲੀਅਨ ਕਈ ਡਾਲਰ ਜਿਹੜੇ ਆ ਉਹ ਟੈਕ ਅਮਰੀਕਨਸ ਜਿਹੜੇ ਇਸ ਵੇਲੇ ਰੀਸਾਈਕਲ ਦੇ ਉੱਤੇ ਲਾ ਰਹੇ ਆ, ਪਰ ਕੁਛ ਜਿਹੜੀਆਂ ਕੰਪਨੀਆਂ ਨੇ ਉਹਦੇ ਵਿੱਚ ਰਿਸਰਚਰਸ ਇਹ ਸੋਚ ਰਹੇ ਆ ਕਿ ਇਹਨੂੰ ਜ਼ਿਆਦਾ ਸਮਾਰਟ ਤਰੀਕੇ ਦੇ ਨਾਲ ਆਊਟਸੋਰਸ ਕੀਤਾ ਜਾ ਸਕਦਾ ਜੌਬ ਨੂੰ। ਆਊਟਸੋਰਸ ਦਾ ਮਤਲਬ ਇਹ ਆ ਕਿ ਕੰਪਿਊਟਰ ਕੋਲੋਂ ਕੰਮ ਕਰਵਾਇਆ ਜਾ ਸਕਦਾ। ਵੇਸਟ ਸੌਰਟਿੰਗ ਪਲਾਨਸ ਜਿਹੜੀਆਂ ਮਸ਼ੀਨਾਂ ਤੋਂ ਕਰਾਈਆਂ ਜਾਂਦੀਆਂ ਰੀਸਾਈਕਲ ਦੇ ਵਿੱਚ, ਕਈ ਸਾਲ ਹੋ ਗਏ ਇਸ ਤਰੀਕੇ ਦੇ ਨਾਲ, ਮਤਲਬ ਇੱਕ ਥਾਂ ਦੇ ਉੱਤੇ ਸਾਰਾ ਕਚਰਾ, ਪਲਾਸਟਿਕ, ਇਹ ਉਹ ਸਾਰਾ ਕੁਝ ਚਲਿਆ ਜਾਂਦਾ ਤੇ ਉਹਨੂੰ ਫਿਰ ਸੌਰਟ ਕਰਨਾ। ਹੁਣ ਸੌਰਟ ਕਿੱਦਾਂ ਕੀਤਾ ਜਾਵੇ? ਸੌਰਟ ਕਰਨ ਦੇ ਲਈ ਜਾਂ ਤਾਂ ਮੈਗਨੇਟ ਵਰਤੇ ਜਾਂਦੇ ਵੀ ਲੋਹਾ ਤਾਂ ਘੱਟੋ ਘੱਟ ਇੱਕ ਪਾਸੇ ਹੋ ਜਾਵੇ, ਜਿਹੜੀਆਂ ਚੀਜ਼ਾਂ ਮੈਗਨੇਟ ਦੇ ਨਾਲ ਚਿੰਬੜ ਸਕਦੀਆਂ। ਦੂਜਾ ਫਿਰ ਗ੍ਰੈਵਿਟੀ ਦਾ ਮੈਥਡ ਆ, ਭਾਰੀਆਂ ਚੀਜ਼ਾਂ ਥੱਲੇ ਰਹਿ ਜਾਂਦੀਆਂ, ਹਲਕੀਆਂ ਉੱਤੇ ਰਹਿ ਜਾਂਦੀਆਂ। ਤੀਜਾ ਫਿਰ ਉਹ ਪਫਸ ਆਫ ਏਅਰ, ਹਵਾ ਦੇ ਨਾਲ ਜਿਹੜੀਆਂ ਚੀਜ਼ਾਂ ਇੱਧਰ ਉੱਧਰ ਜਾਂਦੀਆਂ। ਕਈ ਮੈਥਡ ਆ ਜਿਹੜੇ ਇਹਨੂੰ ਟਰੈਸ਼ ਨੂੰ ਯੂਜ਼ ਸੌਰਟ ਕਰਨ ਦੇ ਲਈ ਵਰਤੇ ਜਾਂਦੇ, ਪਰ ਕੋਈ ਵੀ ਪਰਫੈਕਟ ਨਹੀਂ ਹੈ। ਫਿਰ ਇੱਕ ਤਰੀਕਾ ਵਰਤਾ ਵੀ ਬੰਦੇ ਹੋਣ ਜਿਹੜੇ ਪਲਾਸਟਿਕ ਦੀਆਂ ਬੋਤਲਾਂ ਇੱਕ ਪਾਸੇ ਸਿੱਟੀ ਜਾਣ ਤੇ ਗਾਰਬੇਜ ਇੱਕ ਪਾਸੇ ਸਿੱਟੀ ਜਾਣ, ਦੂਜੇ ਚੀਜ਼ਾਂ ਇੱਕ ਪਾਸੇ ਸਿੱਟੀ ਜਾਣ, ਇਹ ਪੋਸੀਬਲ ਨਹੀਂ। ਕਿੰਨੇ ਕੁ ਬੰਦੇ ਲਾਏ ਜਾ ਸਕਦੇ ਆ ਜਿਨ੍ਹਾਂ ਦੇ ਨਾਲ ਇਹ ਇੰਨਾ ਕੁਝ ਹੋ ਸਕਦਾ? ਸੋ ਇਹ ਸਾਰੀਆਂ ਸਕੀਮਾਂ ਕਿਤੇ ਨਾ ਕਿਤੇ ਫੇਲ ਹੋ ਜਾਂਦੀਆਂ। ਰਿਜ਼ਲਟ ਉਹਦਾ ਕੀ ਹੁੰਦਾ ਕਿ ਜਿਹੜੇ ਰੀਸਾਈਕਲੇਬਲ ਆ, ਪਾਰਟਿਕੂਲਰਲੀ ਜਿਹੜੀ ਪਲਾਸਟਿਕ ਆ, ਉਹ ਕੰਟੈਮੀਨੇਟਡ ਹੋ ਜਾਂਦੀ ਆ ਦੂਜੇ ਕਈ ਤਰ੍ਹਾਂ ਦੇ ਕਚਰੇ ਦੇ ਨਾਲ। ਪਲਾਸਟਿਕ ਦਾ ਮਤਲਬ ਇਹ ਵੀ ਪਲਾਸਟਿਕ ਹੋਊਗੀ ਤੇ ਉਹਨੂੰ ਦੁਬਾਰਾ ਸਾਰਾ ਕੁਝ ਕਰਕੇ ਤੇ ਪਿਓਰ ਕੀਤਾ ਜਾ ਸਕਦਾ ਆ, ਪਰ ਇਹ ਮਸਲਾ ਹੱਲ ਨਹੀਂ ਹੋ ਰਿਹਾ। ਹੁਣ ਜਿਹੜੀਆਂ ਅੱਜ ਕੱਲ੍ਹ ਦੀ ਟੈਕਨੋਲੋਜੀ ਆ, ਅਸਲ ਦੇ ਵਿੱਚ ਇਹ ਡਿਟੈਕਟ ਨਹੀਂ ਕਰ ਸਕਦੀ ਸਹੀ ਮਾਇਨਿਆਂ ਦੇ ਵਿੱਚ ਕੰਟੈਮੀਨੇਸ਼ਨ ਨੂੰ, ਇਹਨੂੰ ਪਤਾ ਨਹੀਂ ਲੱਗਦਾ। ਦੂਜਾ, ਹੁਣ ਇਸ ਚੀਜ਼ ਦਾ ਹੱਲ ਕਰਨ ਦੇ ਲਈ Artificial Intelligence ਦੀ ਵਰਤੋਂ ਕੀਤੀ ਜਾ ਰਹੀ ਹੈ ਕਿ Artificial Intelligence ਸਿਸਟਮ ਦੇ ਵਿੱਚ ਸੌਰਟਿੰਗ ਕੀਤੀ ਜਾਊਗੀ ਰਿਸਾਈਕਲ ਦੇ ਵਿੱਚ, ਤੇ ਕੰਪਨੀਆਂ ਦਾ ਪਲਾਨ ਇਹ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਹਜ਼ਾਰਾਂ ਹੀ ਜਿਹੜੀਆਂ ਇਹ Recycling ਫੈਸਿਲਿਟੀਜ਼ ਨੇ ਪੂਰੀ ਦੁਨੀਆ ਦੇ ਵਿੱਚ, ਇਹਨਾਂ ਨੂੰ ਕੰਪਿਊਟਰ ਦੇ ਨਾਲ ਜੋੜਿਆ ਜਾਵੇ ਤੇ ਐਨਾਲਾਈਜ਼ ਕਰਨ, ਆਇਡੈਂਟੀਫਾਈ ਕਰਨ ਹਰ ਆਈਟਮ। ਮਤਲਬ ਕੰਪਿਊਟਰ ਨੂੰ ਪਤਾ ਹੋਵੇ ਪਲਾਸਟਿਕ ਦੀ ਬੋਤਲ ਆ, ਢੱਕਣ ਆ, ਫਲਾਣਾ ਆ, ਫਲਾਣਾ ਆ, ਸਾਰੀ ਦੁਨੀਆ ਦੀਆਂ ਚੀਜ਼ਾਂ ਪਤਾ ਹੋਣ ਤੇ ਮੁੜ ਕੇ ਇੱਕ ਦੂਜੇ ਦੇ ਨਾਲ ਸ਼ੇਅਰ ਹੋ ਜਾਣ। ਇਹ ਹੈ ਇਹ ਪ੍ਰੋਡਕਟ ਇਹਨਾਂ ਚੀਜ਼ਾਂ ਦੇ ਵਿੱਚ ਜੋ ਕੁਝ ਕੀਤਾ ਜਾ ਰਿਹਾ ਹੈ, ਜਿਹੜੇ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰ ਰਹੇ ਆ ਕਿ ਬਿਨ ਜਿਹੜੇ ਹੈਗੇ ਆ ਉਹਨਾਂ, ਕਿਉਂਕਿ ਜਿਹੜੇ ਅਮਰੀਕਾ ਦੇ ਵਿੱਚ ਆ ਉਹ ਲੋਕ ਇੰਨੇ ਜ਼ਿਆਦਾ ਇਹਨੂੰ ਵੱਖਰਾ ਨਹੀਂ ਕਰਦੇ Recycling ਨੂੰ, ਇਹਦੇ ਨਾਲ ਹੈਲਪ ਹੋ ਸਕਦੀ ਆ। ਜਿਹੜੇ ਥਰਡ ਜਿਹੜੇ US garbage ਹੈਗੇ ਆ, ਉਹ ਰਿਸਾਈਕਲਡ ਜਾਂ ਉਹਨਾਂ ਦੇ ਵਿੱਚ ਕੰਪੋਸਟਡ ਹੁੰਦੇ ਆ ਐਨਵਾਇਰਮੈਂਟ ਪ੍ਰੋਟੈਕਸ਼ਨ ਏਜੰਸੀ ਦੇ ਕਹਿਣ ਦੇ ਨਾਲ। ਤੇ ਜਿਹੜੀ ਪਲਾਸਟਿਕ ਆ, ਉਹ 5% ਦੇ ਨੇੜੇ ਹੁੰਦੀ ਆ, ਜਿਹੜੀ 2021 ਰਿਸਾਈਕਲ 2021 ਦੀ ਰਿਪੋਰਟ ਦੇ ਅਨੁਸਾਰ, ਤੇ ਬਾਕੀ ਜਿਹੜੀ ਉਹ ਲੈਂਡਫਿਲ ਦੇ ਵਿੱਚ ਜਾਂ ਫਿਰ ਬਾਕੀ ਥਾਵਾਂ ਦੇ ਉੱਤੇ ਚਲੇ ਜਾਂਦੀ ਹੈ। ਯੂਰਪ ਦੇ ਵਿੱਚ ਇਹ ਚੀਜ਼ ਥੋੜ੍ਹੀ ਜਿਹੀ ਬੈਟਰ ਆ, ਉੱਥੇ Recycling ਰੇਟ ਹਾਇਰਸ ਨੇ। ਅਮਰੀਕਨਸ ਜਿਹੜੇ ਆ, ਇਹਨਾਂ ਦਾ ਜਿਹੜੇ ਇਹ ਇੰਨੇ ਜ਼ਿਆਦਾ ਇੱਛੁਕ ਨਹੀਂ ਆ ਕਿ ਚੀਜ਼ਾਂ ਨੂੰ ਵੱਖ-ਵੱਖ ਕਰਕੇ ਰੱਖਣ ਜਿੰਨੇ ਯੂਰਪ ਵਾਲੇ ਆ। ਹੁਣ ਇਹ Recycling ਨੂੰ ਈਜ਼ੀ ਕਰਨ ਦੇ ਲਈ ਕੰਪਿਊਟਰ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਜਿਹੜੇ ਉਹਨਾਂ ਦੇ ਕੋਲ ਮਤਲਬ ਇਹ ਹੋਊਗਾ ਤੇ ਜਿਹੜੀ ਮਸ਼ੀਨ ਆ, ਉਹ ਦੱਸ ਸਕਦੀ ਆ ਵੀ ਆਹ ਕੀ ਚੀਜ਼ ਆ ਤੇ ਇਹਨੂੰ ਕਿੱਧਰਲੇ ਪਾਸੇ ਪਾਉਣਾ। ਉਹਦੀ ਮਦਦ ਦੇ ਨਾਲ ਹੁਣ ਇਹ ਕੰਮ ਕੀਤਾ ਜਾ ਸਕਦਾ, ਜਿਹਦੇ ਨਾਲ ਇੱਕ ਤੇ ਪਲਾਸਟਿਕ ਜਿਹੜੀ ਹੈ ਜ਼ਿਆਦਾ ਰੀਸਾਈਕਲ ਹੋਊਗੀ, ਦੂਜਾ ਫੈਸਿਲਿਟੀਜ਼ ਦੇ ਉੱਤੇ ਉਹ ਕੰਟੈਮੀਨੇਟਡ ਨਹੀਂ ਹੋਊਗੀ, ਪਿਓਰ ਹੋਊਗੀ, ਤੇ ਤੀਜੀ ਗੱਲਬਾਤ ਆ ਕਿ ਉੱਥੇ ਲੇਬਰ ਵੀ ਬਹੁਤ ਸਾਰੀ ਬਚ ਸਕਦੀ ਹੈ। ਅਗਲੀ ਗੱਲਬਾਤ ਦੋਸਤੋ, ਇਸ ਵੇਲੇ ਜਿਹੜੀ ਗੱਲਬਾਤ ਆ ਕਿ ਚਾਈਲਡ ਲੇਬਰ ਦਾ ਮਾਮਲਾ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਚੱਲ ਰਿਹਾ। ਅਮਰੀਕਾ ਦੀਆਂ ਕਈ ਵੱਡੀਆਂ ਕੰਪਨੀਆਂ, ਜਿਨ੍ਹਾਂ ਦੇ ਵਿੱਚ ਕੁਝ ਦੇਸ਼ ਦੇ ਵੱਡੇ ਕੰਜ਼ਿਊਮਰ ਬ੍ਰਾਂਡਸ ਵੀ ਆ, ਉਹ ਕਹਿ ਰਹੇ ਆ ਕਿ ਉਹ ਕੁਝ ਸਟੈਪ ਲੈ ਰਹੇ ਆ ਤਾਂ ਕਿ ਚਾਈਲਡ ਲੇਬਰ ਨੂੰ ਡੋਮੈਸਟਿਕ ਸਪਲਾਈ ਚੇਨ ਦੇ ਵਿੱਚੋਂ ਐਲੀਮੀਨੇਟ ਕੀਤਾ ਜਾ ਸਕੇ। ਜਿਹੜੇ ਬੱਚੇ ਨੇ ਜਿਹੜੇ ਕੰਮ ਕਰ ਰਹੇ ਆ ਅਮਰੀਕਨ ਇਸ ਮੈਨੂਫੈਕਚਰਿੰਗ ਤੇ ਫੂਡ ਪ੍ਰੋਡਕਸ਼ਨ ਦੇ ਵਿੱਚ, ਕਈ ਹਜ਼ਾਰਾਂ ਖਾਸ ਕਰ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਮਾਈਗ੍ਰੈਂਟਸ ਬੱਚੇ ਨੇ, ਉਹ ਜਿਹੜਾ ਸਦਰਨ ਬਾਰਡਰ ਕ੍ਰਾਸ ਕਰਕੇ ਆਉਂਦੇ ਆ ਤੇ ਪੇਰੈਂਟਸ ਉਹਨਾਂ ਦੇ ਕੋਲ ਨਹੀਂ ਹੁੰਦੇ, ਉਹਨਾਂ ਦੇ ਨਾਲ ਨਹੀਂ ਹੁੰਦੇ। 2021 ਤੋਂ ਇਹ ਵਰਤਾਰਾ ਚੱਲ ਰਿਹਾ। ਇਹ ਨੰਬਰ ਜਿਹੜਾ ਲਗਾਤਾਰ ਵਾਧਾ ਹੋ ਰਿਹਾ ਤੇ ਇਹ ਬੜਾ ਖਤਰਨਾਕ ਆ। ਜਿਹੜੀਆਂ ਗੈਰ ਕਾਨੂੰਨੀ ਨੌਕਰੀਆਂ ਹਰ ਸਟੇਟ ਦੇ ਵਿੱਚ, ਜਿਹੜੀਆਂ ਫੈਕਟਰੀਜ਼ ਨੇ, ਸਲੋਟਰ ਹਾਊਸਸ ਨੇ, ਇੰਡਸਟਰੀਅਲ ਡੇਅਰੀ ਫਾਰਮਸ ਨੇ। ਨਿਊਯਾਰਕ ਟਾਈਮ ਨੇ ਇੱਕ ਰਿਪੋਰਟ ਕੀਤੀ ਸੀ, ਇੱਕ ਸੀਰੀਜ਼ ਪੂਰੀ ਦੀ ਪੂਰੀ ਬਣਾਈ ਸੀ ਇਹਨਾਂ ਨੇ ਆਰਟੀਕਲਸ ਦੀ, ਜਿਹਦੇ ਵਿੱਚ ਦੱਸਿਆ ਸੀ ਕਿ ਕਿੱਦਾਂ ਕੰਸਟਰਕਸ਼ਨ ਇਕਵਿਪਮੈਂਟ ਤੱਕ ਇਹਨਾਂ ਨੂੰ ਲਿਆਂਦਾ ਜਾ ਰਿਹਾ ਹੈ ਤੇ ਇੰਡਸਟਰੀਅਲ ਮਸ਼ੀਨਰੀ ਜਿਹੜੀ ਰੂਫ ਟਾਪਸ ਦੇ ਉੱਤੋਂ ਲੋਕ ਛੱਤਾਂ ਦੇ ਉੱਤੋਂ ਡਿੱਗਦੇ ਆ। ਮੈਕਡੋਨਲਡ ਕਹਿੰਦੇ ਆ ਕਿ ਅਸੀਂ ਜਿਹੜੇ ਪ੍ਰਾਈਵੇਟ ਇੰਸਪੈਕਟਰ ਆ, ਉਹ ਰਿਵਿਊ ਕਰ ਰਹੇ ਆ ਓਵਰਨਾਈਟ ਸ਼ਿਫਟ ਦੇ ਵਿੱਚ ਸਲੋਟਰ ਹਾਊਸ ਦੇ ਵਿੱਚ, ਤੇ ਕੁਛ ਜਿਹੜੇ ਇਹਨਾਂ ਦੇ ਮੀਟ ਤੇ ਦੂਜੇ ਜਿਹੜੇ ਹੈਗੇ ਆ ਥਾਵਾਂ ਤੇ ਬੱਚੇ ਜਿਹੜੇ 13 ਸਾਲ ਦੇ, ਉਹ ਮਤਲਬ ਬਹੁਤ ਹੈਵੀ ਮਸ਼ੀਨਰੀ ਨੂੰ ਕਲੀਨ ਕਰ ਰਹੇ ਆ। ਤੇ ਸਪਲਾਈਜ਼ ਜਿਹੜੀਆਂ ਫੋਰਡ ਮੋਟਰ ਕੰਪਨੀ ਦੀਆਂ, ਉਹਨਾਂ ਨੇ ਹੁਣ ਸਕਰੂਟਨਾਈਜ਼ ਕੀਤਾ ਆ ਕਿ ਕਈ ਜਿਹੜੇ EMPLOYEES ਨੇ ਉਹਨਾਂ ਨੂੰ ਕੀਤਾ ਜਾਵੇ ਜਦੋਂ ਕੰਮ ਦੇ ਉੱਤੇ ਆਉਂਦੇ ਆ। ਤੇ ਕੋਸਟਕੋ ਜਿਹੜੀ ਆ, ਉਹ ਵੀ ਇਸ ਮਾਮਲੇ ਦੇ ਵਿੱਚ ਕੁਝ ਆਡਿਟ ਕਰ ਰਹੀ ਆ, ਜਿਹਦੇ ਵਿੱਚ ਉਹਨਾਂ ਨੇ ਕੋਈ ਸਪੈਨਿਸ਼ ਸਪੀਕਿੰਗ ਇੰਸਪੈਕਟਰ ਵੀ ਲਿਆਂਦੇ ਆ। ਸੋ ਇਹ ਬੱਚੇ ਕਈ ਥਾਵਾਂ ਦੇ ਉੱਤੇ ਤੇ ਇਹ ਵੀ ਗੱਲ ਚੱਲ ਰਹੀ ਆ ਵੀ ਜਿਹੜੀ ਏਜ ਘਟਾ ਦਿੱਤੀ ਜਾਵੇ, ਬੱਚਿਆਂ ਦੇ ਕੰਮ ਕਰਨ ਦੀ ਉਮਰ ਉਹ ਘਟਾ ਦਿੱਤੀ ਜਾਵੇ, ਪਰ ਹਜੇ ਤੱਕ ਉਹਦੇ ਵਿੱਚ ਤਾਂ ਕੋਈ ਗੱਲਬਾਤ ਨਹੀਂ ਹੋਈ। ਪਰ ਜਿੱਥੇ ਜਿੱਥੇ ਵੀ ਇਹ ਕੰਮ ਕਰ ਰਹੇ ਆ, ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਕੁਛ ਨਾ ਕੁਛ ਕਰਕੇ ਇਹਦੇ ਉੱਤੇ ਐਕਸ਼ਨ ਲਏ ਜਾ ਰਹੇ ਆ ਤਾਂ ਕਿ ਸਾਰੀ ਜਿਹੜੀ ਇੱਕ ਚੇਨ ਆ ਪ੍ਰੋਡਕਸ਼ਨ ਦੀ, ਉਹਦੇ ਵਿੱਚੋਂ ਇਹਨਾਂ ਬੱਚਿਆਂ ਨੂੰ ਬਾਹਰ ਕੱਢਿਆ ਜਾ ਸਕੇ।
ਇਹਨਾਂ ਨੂੰ ਬਚਾਇਆ ਜਾ ਸਕੇ। ਟੈਨੇਸੀ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੋਮਵਾਰ ਨੂੰ, ਕਿਉਂਕਿ ਉਹ ਇੱਕ ਬੜੇ ਖਤਰਨਾਕ ਸਕੀਮ ਦੇ ਉੱਤੇ ਲੱਗਦਾ ਸੀ। ਇੱਕ ਅੰਡਰਕਵਰ FBI agent ਸੀ, ਉਹਨੂੰ ਉਸ ਵਿਅਕਤੀ ਨੇ ਇਹ ਦੱਸ ਦਿੱਤਾ ਆਪਣੇ ਪਲਾਨ ਬਾਰੇ। ਪਲਾਨ ਉਹਦਾ ਕੀ ਸੀ ਕਿ ਉਹ US Mexico border ਦੇ ਉੱਤੇ ਜਾ ਰਿਹਾ ਇੱਕ ਵਾਇਲੈਂਸ ਕਰਨ, ਜਿਹੜੇ ਕ੍ਰਿਮੀਨਲ ਕੰਪਲੇਂਟ ਇੱਕ ਦਰਜ ਕੀਤੀ ਆ ਉਹਦੇ ਤਹਿਤ। ਮਾਰਚ 2023 ਦੇ ਵਿੱਚ ਪੌਲ ਫਾਈ ਜਿਹੜੇ ਆ ਸੀਨੀਅਰ ਆ, ਉਹਨੇ ਸਭ ਤੋਂ ਪਹਿਲਾਂ ਗੱਲਬਾਤ ਕੀਤੀ ਇੱਕ ਅੰਡਰਕਵਰ FBI agents ਦੇ ਨਾਲ ਟਿਕਟੌਕ ਦੇ ਉੱਤੇ। ਡਾਇਰੈਕਟ ਮੈਸੇਜ ਉਹਨਾਂ ਦੇ ਵਿੱਚ ਇਸ ਐਪ ਦੇ ਉੱਤੇ ਹੋਇਆ ਤੇ ਕਮਿਊਨੀਕੇਸ਼ਨ ਉਹਨੇ ਕੀਤੀ ਆਪਣੇ ਫੋਨ ਦੇ ਉੱਤੇ। ਵਿਅਕਤੀ A ਤੇ ਦੋ ਹੋਰ ਜਿਹੜੇ ਅੰਡਰਕਵਰ FBI agent ਸੀਗੇ, ਇਵੈਂਚੁਅਲੀ ਉਹ ਇਸ ਬੰਦੇ ਨੂੰ 1 ਅਪ੍ਰੈਲ ਨੂੰ ਮਿਲੇ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਜਿਹੜੀ ਫਾਈਲ ਕੀਤੀ ਫਰਾਈਡੇ ਨੂੰ US district court ਦੇ ਵਿੱਚ ਟੈਨੇਸੀ ਦੇ ਵਿੱਚ। ਜਿਹੜੀ ਮੀਟਿੰਗ ਸੀਗੀ, ਉੱਥੇ ਕੰਪਲੇਂਟ ਦੇ ਵਿੱਚ ਇਹ ਕਿਹਾ ਗਿਆ ਆ ਕਿ ਇਹ ਬੰਦਾ ਇਸ ਕਿਸਮ ਦਾ ਯਕੀਨ ਕਰਦਾ ਆ ਕਿ ਸਰਕਾਰ ਜਿਹੜੀ ਆ ਟ੍ਰੇਨ ਕਰ ਰਹੀ ਆ ਸਿਟੀਜ਼ਨਸ ਨੂੰ ਤੇ ਜਿਹੜਾ ਸਪੈਸ਼ਲੀ ਫੈਡਰਲ ਸਰਕਾਰ ਜਿਹੜੀ ਆ ਉਹ ਇਲੀਗਲ ਇਮੀਗ੍ਰੈਂਟਸ ਨੂੰ ਇੱਥੇ ਆਉਣ ਦੀ ਆਗਿਆ ਦੇ ਰਹੀ ਆ ਤਾਂ ਕਿ ਉਹ ਯੂਨਾਈਟਿਡ ਸਟੇਟਸ ਦੇ ਵਿੱਚ ਆ ਕੇ ਸਰਕਾਰ ਦੀ ਮਦਦ ਕਰ ਸਕਣ। ਜਿਹੜੇ ਪੈਟਰੀਓਟਸ ਨੇ ਉਹ ਵੱਧ ਰਹੇ ਆ ਕਿਉਂਕਿ ਇਨਵੇਸ਼ਨ ਹੋ ਰਹੀ ਹੈ ਇੱਥੇ ਤੇ ਉਸ ਵਿਅਕਤੀ ਨੇ ਜਿਹੜਾ ਕਿ ਇਹ ਉੱਥੇ ਕਤਲੋਗਾਰਤ ਕਰਨ ਦੀ ਸਕੀਮ ਬਣਾ ਰਿਹਾ ਸੀ। ਮਈ 11 ਨੂੰ ਉਹਨੇ ਇੱਕ ਫੋਨ ਕਾਲ ਰਿਕਾਰਡ ਕੀਤੀ ਅੰਡਰ ਕਵਰ ਦੇ ਨਾਲ ਤੇ ਉਹ ਕਹਿੰਦਾ ਕਿ "We are being invaded", ਕਿ ਸਾਡੇ ਇਨਵੇਜਨ ਹੋ ਰਹੀ ਹੈ, ਸਾਡੇ ਲੋਕ ਇੱਥੇ ਘੁਸਪੈਠ ਕਰ ਰਹੇ ਆ। ਇੱਕ ਹੋਰ ਇਨ ਪਰਸਨ ਮੀਟਿੰਗ ਹੋਈ ਇਹਨਾਂ ਦੀ ਦਸੰਬਰ 14 ਨੂੰ। ਉੱਥੇ ਇਹਨੇ ਡਿਸਕਸ ਕੀਤਾ ਇਸ ਅੰਡਰਕਵਰ ਏਜੰਟਸ ਦੇ ਨਾਲ ਇੱਕ ਪਲਾਨ ਕਿ ਸਦਰਨ ਬਾਰਡਰ ਦੇ ਉੱਤੇ ਜਾ ਕੇ ਇਹ ਜਿਹੜਾ ਮਿਲਟੀਆ ਗਰੁੱਪ ਆ, ਉੱਥੇ ਕੈਂਟਕੀ ਤੋਂ, ਜਾਰਜੀਆ ਤੋਂ, ਨਾਰਥ ਕੈਰੋਲੀਨਾ ਤੋਂ ਤੇ ਟੈਨੇਸੀ ਤੋਂ ਜਿਹੜੇ ਐਕਸਪਲੋਸਿਵ ਡਿਵਾਈਸਸ ਨੇ, ਉਹਨਾਂ ਨੂੰ ਬਾਰਡਰ ਦੇ ਉੱਤੇ ਟਰਾਂਸਪੋਰਟ ਕਰਨਾ ਜਿਹੜੀ ਬਿਨਾਂ ਲਾ ਐਨਫੋਰਸਮੈਂਟ ਡਿਟੈਕਸ਼ਨ ਤੋਂ, ਕਿਸ ਤਰੀਕੇ ਦੇ ਨਾਲ, ਪੂਰੀ ਤਰ੍ਹਾਂ ਉਹਨੇ ਸਕੀਮ ਦੱਸੀ। ਇਹਦੇ ਤੋਂ ਬਾਅਦ ਉਹ ਦੱਸਦਾ ਕਿ ਸਟੇਅਰ ਅਪ ਕੀਤਾ ਉਹਨੇ ਅੱਗੇ ਜਾ ਕੇ ਇਸ ਚੀਜ਼ ਨੂੰ। ਹੁਣ ਕਿਉਂਕਿ ਉਹ ਅੰਡਰਕਵਰ FBI agent ਵੀ ਟਿਕਟੌਕ ਦੇ ਉੱਤੇ ਆ ਤੇ ਉਹ ਫੋਲੋ ਕਰ ਰਿਹਾ ਤੇ ਉਹਨਾਂ ਨੂੰ ਪਤਾ ਹੈ ਇਸ ਬੰਦੇ ਦਾ, ਤੇ ਉਹਨਾਂ ਨੇ ਇਸ ਤਰੀਕੇ ਦੇ ਨਾਲ ਇਹਨੂੰ ਫੜ ਲਿਆ ਤੇ ਚਾਰਜ ਕੀਤਾ ਗਿਆ ਹੁਣ ਕਿ transfer of non registered firearms, ਜਿਹੜਾ 2.5 ਲੱਖ ਡਾਲਰ ਜੁਰਮਾਨਾ ਤੇ ਜਿਹੜੀ 10 ਸਾਲ ਦੀ ਸਜ਼ਾ ਇਸ ਮਾਮਲੇ ਦੇ ਵਿੱਚ ਹੋ ਸਕਦੀ ਹੈ। ਸੋ ਕਿੰਨੇ ਇਹ ਕਈ ਚੀਜ਼ਾਂ ਦੱਸਦੀਆਂ ਇਹ ਘਟਨਾ ਕਿ ਜਿਹੜਾ ਜਦੋਂ ਇਸ ਵੇਲੇ ਕਈ ਜਿਹੜੀਆਂ ਗੱਲਾਂ ਉੱਥੇ ਸਾਹਮਣੇ ਆਉਂਦੀਆਂ ਕਿ ਟੈਨੇਸੀ ਦੇ ਵਿੱਚ ਜਿਹੜੀ ਅਰੈਸਟ ਹੋਈ ਆ, ਇਹਦੇ ਵੱਖਰੇ ਵੱਖਰੇ ਪੱਖ ਨੇ। ਇੱਕ ਤਾਂ ਇਹ ਦੇਖੋ ਵੀ ਬਾਰਡਰ ਦੇ ਉੱਤੇ ਜਿੰਨੀ ਇਲੀਗਲ ਇਮੀਗ੍ਰੇਸ਼ਨ ਹੋ ਰਹੀ ਆ, ਉਹਦੇ ਪ੍ਰਤੀ ਲੋਕਾਂ ਦੇ ਮਨਾਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਭਾਵ ਨੇ, ਤੇ ਦੂਜਾ ਜਿਹੜਾ ਉਹ FBI ਦੇ ਅੰਡਰਕਵਰ ਏਜੰਟ ਦੇ ਕੋਲ ਜਦੋਂ ਇਹ ਗੱਲਬਾਤ ਦਾ ਖੁਲਾਸਾ ਕਰ ਦਿੰਦਾ ਹੈ ਤਾਂ ਇਹ ਗੱਲ ਕਿੰਨੀ ਆਪਣੇ ਆਪ ਦੇ ਵਿੱਚ ਖਤਰਨਾਕ ਹੈ।
ਦੋਸਤੋ, ਅਗਲੀ ਗੱਲਬਾਤ ਜਿਹੜੀਆਂ ਭਾਰ ਘਟਾਉਣ ਵਾਲੀਆਂ ਕੰਪਨੀਆਂ ਨੇ, ਉਹਨਾਂ ਦਾ ਮਾਰਕੀਟ ਦੇ ਵਿੱਚ ਆਉਣ ਦੇ ਨਾਲ। ਭਾਰ ਅਸਲ ਦੇ ਵਿੱਚ ਇੱਕ ਦਵਾਈ ਸੀਗੀ ਜਿਹੜੀ ਓਜ਼ੈਂਪਿਕ ਇੰਜੈਕਸ਼ਨ, ਪਹਿਲਾਂ ਵੀ ਆਪਾਂ ਕਈ ਵਾਰੀ ਜ਼ਿਕਰ ਕੀਤਾ, ਸ਼ੂਗਰ ਦੇ ਲਈ ਵਰਤੀ ਜਾਂਦੀ ਹੈ, ਡਾਇਬਟੀਜ਼ ਦੇ ਲਈ। ਉਹਦੇ ਕੁਝ ਇਫੈਕਟ ਆ ਗਏ ਇਸ ਤਰ੍ਹਾਂ ਦੇ ਕਿ ਉਹ ਲਾਉਣ ਦੇ ਨਾਲ ਭਾਰ ਘਟ ਜਾਂਦਾ ਤੇ ਲੋਕਾਂ ਨੇ ਉਹ ਲਵਾਉਣੀ ਸ਼ੁਰੂ ਕਰ ਦਿੱਤੀ। ਨੋਵਾ ਨੋਰਡਿਸਕ ਕੰਪਨੀ ਜਿਹੜੀ ਇਹਨੂੰ ਬਣਾਉਂਦੀ ਆ ਤੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਈ ਤੇ ਜਿਹੜੀ ਇਹ ਡੈਨਿਸ਼ ਡਰੱਗ ਮੇਕਰ ਆ ਮੋਟਾਪੇ ਨੂੰ ਘਟਾਉਣ ਦੇ ਲਈ, ਤੇ ਇੰਨੀ ਜ਼ਿਆਦਾ ਹੋ ਗਈ ਕਿ ਲੋਕਾਂ ਨੂੰ ਇਹ ਦਵਾਈ ਮਿਲ ਨਹੀਂ ਰਹੀ। ਹੁਣ ਇਹਦੇ ਤੋਂ ਬਾਅਦ ਹੋਇਆ ਕੀ ਆ, ਨੋਵਾ ਨੋਰਡਿਸਕ ਤੇ ਐਲੀ ਲਿਲੀ ਇਹ ਲੀਡਰ ਨੇ weight loss drug market ਦੇ ਵਿੱਚ, ਤੇ ਅੰਦਾਜ਼ਾ ਲਾਇਆ ਜਾ ਰਿਹਾ ਕਿ ਲਗਭਗ ਜਿਹੜੀ ਮਾਰਕੀਟ 100 ਬਿਲੀਅਨ US dollar ਦੀ ਮਾਰਕੀਟ ਦੱਸੀ ਜਾ ਰਹੀ ਆ ਐਂਡ ਆਫ the decade ਤੱਕ। ਤੇ ਇਹਦੇ ਵਿੱਚ ਹੁਣ ਕੰਪਨੀਆਂ ਜਿਹੜੀਆਂ ਸਾਰੀਆਂ ਨੇ ਉਹ ਇਹਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ ਵੀ ਇੱਕ ਕੰਪਨੀ ਜਿਹੜੀ ਆ ਨੋਵਾ ਨੋਰਡਿਸਕ, ਇਹਨੇ ਸ਼ੂਗਰ ਦੀ ਦਵਾਈ ਬਣਾਈ ਜਿਹਦੇ ਨਾਲ ਭਾਰ ਘਟਦਾ ਆ। ਲੋਕਾਂ ਨੇ ਇੰਨੀ ਦਵਾਈ ਲਈ ਕਿ ਕੰਪਨੀ ਕੋਲੋਂ ਬਣਦੀ ਨਹੀਂ, ਸ਼ਾਰਟ ਹੋ ਗਈ। ਹੁਣ ਜਿਹੜੀਆਂ ਬਾਕੀ ਕੰਪਨੀਆਂ ਆ ਉਹ ਇਹ ਦੇਖ ਰਹੀਆਂ ਵੀ ਅਸੀਂ ਕਿਉਂ ਨਹੀਂ ਇਸ ਮਾਰਕੀਟ ਦੇ ਵਿੱਚ ਆ ਸਕਦੇ। ਨੋਵਾ ਨੋਰਡਿਸਕ ਇਸ ਵੇਲੇ ਇਹਨਾਂ ਨੇ ਸਟੱਡੀ ਕੀਤੀ ਸੀ ਤੇ ਬਹੁਤ ਇਫੈਕਟਿਵ ਸੀਗੀ ਇਹ ਓਬੈਸਿਟੀ ਡਰੱਗ, ਤੇ ਉਹਦੇ ਤੋਂ ਬਾਅਦ ਜਿਹੜੀ ਡਾਇਬਟਿਕ ਡਰੱਗ ਆ ਇਹ 2021 ਦੇ ਵਿੱਚ ਅਪਰੂਵ ਹੋਈ ਸੀ ਤੇ 2 ਸਾਲਾਂ ਦੇ ਵਿੱਚ ਹੀ, ਸਾਲ ਡੇਢ ਸਾਲ ਦੇ ਵਿੱਚ ਹੀ ਇਹਨੇ ਮਤਲਬ ਤਹਿਲਕਾ ਦੁਨੀਆ ਦੇ ਵਿੱਚ ਮਚਾ ਦਿੱਤਾ। ਹੁਣ ਉਹਦੇ ਤੋਂ ਬਾਅਦ ਜਿਹੜੀ ਐਲੀ ਲਿਲੀ ਆ, ਇਹਦੀ ਇੱਕ weight loss therapy ਆ ਜ਼ੈਪਬਾਉਂਡ, ਇਹਨੂੰ ਹਰੀ ਝੰਡੀ ਮਿਲ ਗਈ ਆ ਅਮਰੀਕਾ ਤੇ ਯੂਕੇ ਦੇ ਵਿੱਚ, ਜਿਹੜੇ ਰੈਗੂਲੇਟਰਸ ਨੇ ਉਹਨਾਂ ਨੇ ਦੱਸ ਦਿੱਤਾ। ਤੇ ਇਸੇ ਤਰ੍ਹਾਂ ਇਹ ਜਿਹੜੀ ਕੰਪਨੀ ਵੀ ਰਿਪੋਰਟ ਕਰ ਰਹੀ ਹੈ, ਇਹ ਵੀ ਇਸ ਪਾਸੇ ਆ ਰਹੀ ਆ। ਫਾਈਜ਼ਰ ਬਹੁਤ ਵੱਡਾ ਨਾਂ ਆ, ਜਿਹਨੇ ਵੈਕਸੀਨ ਵੀ ਬਣਾਈ ਆ, ਉਹਨਾਂ ਨੇ ਫੈਸਲਾ ਕੀਤਾ ਇਸ ਪਾਸੇ ਆਉਣ ਦਾ। ਫਾਈਜ਼ਰ ਤੋਂ ਬਾਅਦ ਜਿਹੜੀਆਂ ਕੁਝ ਹੋਰ ਕੰਪਨੀਆਂ ਨੇ ਜਿਨ੍ਹਾਂ ਦੇ ਵਿੱਚ ਮਨਜੈਰੋ ਜਾਂ ਜਿਹੜੀ ਜ਼ੈਪਬਾਉਂਡ ਆ ਐਲੀ ਲਿਲੀ ਦੀ ਉਹ, ਤੇ ਉਹਦੇ ਤੋਂ ਬਾਅਦ ਐਮਗਨ, ਐਲਟੀਮਿਊਨ ਤੇ ਹੋਰ ਜਿਹੜੀਆਂ ਕੁਝ ਕੰਪਨੀਆਂ ਨੇ ਉਹ ਦੱਸ ਰਹੇ ਨੇ ਕਿ ਇਸ ਪਾਸੇ ਜ਼ੀਲੈਂਡ ਫਾਰਮਾ ਇੱਧਰਲੇ ਪਾਸੇ ਆ ਰਹੀ ਆ, ਓਪਕੋ ਹੈਲਥ ਇੱਧਰਲੇ ਪਾਸੇ ਆ ਰਹੀ ਆ, ਤੇ ਹੁਣ ਭਾਰ ਘਟਾਉਣ ਵਾਲੀ ਇਸ ਇੰਡਸਟਰੀ ਦੇ ਵਿੱਚ ਹੋਰ ਵੱਡੇ ਜਿਹੜੇ ਬ੍ਰਾਂਡ ਨੇ ਉਹ ਵੀ ਦਾਖਲ ਹੋ ਰਹੇ ਨੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।